ਮਿੱਤਰੋ, ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਗੱਭਣ ਆ ਘੋੜੀ ਦੋਸਤੋ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਭੌਰੀ ਭਾਗ ਭੌਰੀ ਬਹੁਤ ਉੱਚੀ ਆ। ਕਈ ਮਿੱਤਰ ਪਿਆਰੇ ਨਾ ਕਹਿੰਦੇ ਹੁੰਦੇ ਨੇ ਵੀ ਭਾਗ ਭੌਰੀ ਘੋੜੀ ਦੀ ਉੱਚੀ ਹੋਵੇ, ਆਪਾਂ ਨੂੰ ਉਹ ਘੋੜੀ ਚਾਹੀਦੀ ਆ, ਤੇ ਘੋੜੀ ਦੀ ਭਾਗ ਭੌਰੀ ਬਹੁਤ ਉੱਚੀ ਆ ਤੇ ਮਾਰਵਾੜੀ ਘੋੜੀ ਆ ਦੋਸਤੋ। ਬਾਈ ਇਹ ਘੋੜੀ ਸੇਲ ਕਰ ਰਿਹਾ, ਇਹਦੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਸੋਹਣੀ ਸੁਨੱਖੀ ਤੇ ਸਾਫ਼ ਸੁਥਰੀ ਘੋੜੀ ਆ, ਹੱਡਾਂ ਪੈਰਾਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਸੁਥਰੀ ਆ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰ ਸਕਦੇ ਹੋ। ਗੱਲ ਕਰਦੇ ਹਾਂ ਇਸ ਆਪਾਂ ਮਾਰਵਾੜੀ ਘੋੜੀ ਦੀ। ਤੇ ਦੋਸਤੋ, ਘੋੜੀ ਦੀ ਹਾਈਟ ਸੱਠ ਇੰਚ ਦੱਸੀ ਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮਾਰਕਿੰਗ ਇਹਦੀ ਬਾਕੀ ਸਾਰੀ ਬਲੈਕ ਆ ਘੋੜੀ, ਦੋ ਪੈਰ ਕੱਲੇ ਚਿੱਟੇ ਆ ਪਿਛਲੇ, ਤੇ ਬਾਲ ਭੌਰੀਆਂ ਦੀ ਐਨ ਓਕੇ ਆ। ਸਵਾਰੀ ਵਗੈਰਾ ਬਹੁਤ ਸੋਹਣੀ ਕਰਾਉਂਦੀ ਆ। ਬਾਈ ਕਹਿੰਦਾ ਸਵਾਰੀ ਨੂੰ ਜੇ ਕੋਈ ਰੱਖਣਾ ਚਾਹੁੰਦਾ ਤਾਂ ਜ਼ਰੂਰ, ਸਵਾਰੀ ਵਾਲੀ ਘੋੜੀ ਵਧੀਆ, ਘਰੇ ਰੱਖਣ ਵਾਲੀ ਘੋੜੀ ਆ ਦੋਸਤੋ। ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਬਲੈਕ ਐਰੋ ਘੋੜੇ ਤੋਂ। ਮੋਗੇ ਏਰੀਏ ਕੰਨੀ ਘੋੜਾ ਗਾ ਬਲੈਕ ਐਰੋ, ਉਸ ਘੋੜੇ ਤੋਂ ਗੱਭਣ ਆ। ਬਾਈ ਕੋਲ ਵੀਡੀਓ ਪ੍ਰੂਫ ਸਾਰੇ ਹੈਗੇ ਨੇ, ਕੋਈ ਮਿੱਤਰ ਪਿਆਰਾ ਪ੍ਰੂਫ ਲੈਣਾ ਚਾਹੁੰਦਾ ਹੋਇਆ ਉਹ ਵੀ ਬਾਈ ਨਾਲ ਗੱਲਬਾਤ ਕਰ ਲਿਓ ਦੋਸਤੋ। ਬਾਈ ਦਾ ਪਿੰਡ ਆ ਜਾਂਦਾ ਭੈਣੀ ਫੱਤਾ ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਤੇ ਸਾਫ ਸੁਥਰੀ ਘੋੜੀ ਆ ਦੋਸਤੋ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਭਾਗ ਭੌਰੀ ਆ ਜਿਹੜੀ ਘੋੜੀ ਦੀ ਬਹੁਤ ਉੱਚੀ ਆ ਤੇ ਹੱਡ ਗੋਡੇ ਦੀ ਸਾਰੇ ਪਾਸਿਓਂ ਸਾਫ ਸੁਥਰੀ ਆ ਘੋੜੀ, ਵੈਸੇ ਕੋਈ ਕਮੀ ਨਹੀਂ ਹੈਗੀ ਬਾਈ ਕਹਿੰਦਾ, ਤੇ ਕੰਨਾਂ ਕੁੰਨਾਂ ਦੀ ਸੋਹਣੀ ਆ, ਸਾਰੇ ਪਾਸਿਓਂ ਓਕੇ ਆ। ਬਾਕੀ ਤੁਸੀਂ ਵੀਡੀਓ ਫੋਟੋ ਬਾਈ ਤੋਂ ਮੰਗਾ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦੇਤਾ। ਭੈਣੀ ਫੱਤਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈਂਦਾ ਬਾਈ ਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ।